ਪਹਿਲਾਂ ਤਾਂ ਮੀਰਪੁਰ ਲੱਖੇ ਨੂੰ ਬਹੁਤ ਬਹੁਤ ਮੁਬਾਰਕਾਂ ਭਾਜੀ, ਪਹਿਲਾ ਮੈਚ ਜਿੱਤ ਕੇ ਤੁਸੀਂ ਦੂਜੇ ਰਾਊਂਡ ਦੇ ਵਿੱਚ ਪਹੁੰਚ ਚੁੱਕੇ ਹੋ ਤੇ ਤੁਹਾਡੇ ਪਲੇਅਰਾਂ ਨੇ ਵਧੀਆ ਪ੍ਰਦਰਸ਼ਨ ਕੀਤਾ, ਨੌਜਵਾਨ ਮੁੰਡਿਆਂ ਨੇ। ਅਸੀਂ ਭਾਜੀ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹੁੰਦੇ ਹਾਂ ਆਪਣੀ ਗਰਾਊਂਡ ਦੇ ਬਾਰੇ, ਇਹ ਵਿਕਟ ਦੇ ਬਾਰੇ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਗਰਾਊਂਡ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਜ਼ਰੂਰ ਦੱਸ ਕੇ ਜਾਓ ਭਾਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜਿੰਨੀ ਵੀ ਉਸਮਾਨਪੁਰ ਦੀ ਕਮੇਟੀ ਆ ਔਰ ਜਿੰਨੇ ਵੀ ਪਲੰਟੀਅਰ ਆ, ਬਹੁਤ ਵਧੀਆ ਗਰਾਊਂਡ ਨੂੰ ਤਿਆਰ ਕੀਤਾ। ਬੜਾ ਮਜ਼ਾ ਆਇਆ ਤੇ ਬੜਾ ਦਿਲ ਖੁਸ਼ ਹੋਇਆ, ਕਿਉਂ ਵਿਕਟ ਆ, ਵਿਕਟ ਮੇਨ ਵਿਕਟ ਹੁੰਦੀ ਆ ਕਿ ਪਲੇਅਰ ਨੂੰ ਮਤਲਬ ਵਧੀਆ ਖੇਡਣ ਨੂੰ ਮਿਲੇ ਤੇ ਬੋਲਰ ਲਈ ਵੀ ਬਹੁਤ ਵਧੀਆ ਆ ਤੇ ਸਾਨੂੰ ਖੇਡ ਕੇ ਬੜਾ ਮਾਣ ਮਹਿਸੂਸ ਹੋਇਆ ਕਿ ਵਿਕਟ ਇੱਕ ਨੰਬਰ ਹੈ ਭਾਜੀ। ਬੜੀ ਖੁਸ਼ੀ ਹੋਈ, ਮਨ ਨੂੰ ਤਸੱਲੀ ਹੋਈ ਕਿ ਗਰਾਊਂਡ ਵਿਕਟ ਇੱਕ ਨੰਬਰ। ਬਹੁਤ ਵਧੀਆ ਮਿਹਨਤ ਕੀਤੀ ਆ ਸਾਰੇ ਕਮੇਟੀ ਮੈਂਬਰਾਂ ਨੇ ਤੇ ਪਲਾਂਟੀਅਰ ਵੀਰਾਂ ਨੇ, ਬਹੁਤ ਮਿਹਨਤ ਕੀਤੀ ਭਾਜੀ। ਬੜੀ ਖੁਸ਼ੀ ਹੋਈ ਟੂਰਨਾਮੈਂਟ ਖੇਡ ਕੇ, ਪਹਿਲਾ ਮੈਚ ਜਿੱਤ ਕੇ ਬੜਾ ਮਨ ਨੂੰ ਸਕੂਨ ਆਇਆ।
ਆਪਣੇ ਭਾਜੀ ਚੜ੍ਹਦੀ ਉਮਰ ਦੇ ਨੌਜਵਾਨ ਮੁੰਡੇ ਨੇ ਅੱਜ 100 ਮਾਰਿਆ ਤੇ ਬਹੁਤ ਵਧੀਆ ਬੈਟਿੰਗ ਦਾ ਪ੍ਰਦਰਸ਼ਨ ਕੀਤਾ।
ਹਾਂਜੀ ਭਾਜੀ।
ਹੈ ਨਾ, ਇਹਨਾਂ ਦੀ ਮਿਹਨਤ ਬਾਰੇ ਵੀ ਕੁਝ ਦੱਸੋ, ਕਿੱਦਾਂ ਮੁੰਡੇ ਕਰਦੇ ਆ ਮਿਹਨਤ, ਹੈ ਨਾ?
ਹਾਂਜੀ ਭਾਜੀ, ਇਹ ਮੁੰਡੇ ਜੀ ਆਪਾਂ ਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਮੈਨੂੰ ਹੁਣ ਇਸ ਗੱਲ ਦਾ ਮਾਣ ਹੈ ਕਿ ਮੈਂ ਪਿੱਛੇ ਰਹਿ ਕੇ ਇਹਨਾਂ ਨੂੰ ਆਪ ਮੂਹਰੇ ਘਲਾ ਰਿਹਾ ਤੇ ਇਸ ਗੱਲ ਦਾ ਬੜਾ ਮਾਣ ਹੈ ਕਿ ਇਹ ਉਨਾ ਹੀ ਵਧੀਆ ਪ੍ਰਦਰਸ਼ਨ ਕਰਦੇ ਤੇ ਮਨ ਨੂੰ ਬੜਾ ਸਕੂਨ ਹੁੰਦਾ ਕਿ ਸਾਡੇ ਯੰਗ ਪਲੇਅਰ ਵਧੀਆ ਖੇਡ ਰਹੇ ਆ ਭਾਜੀ ਤੇ ਗਾਹਾਂ ਵੀ ਹਰ ਮੈਚ ਇੱਦਾਂ ਖੇਡਣ ਤਾਂ ਬਹੁਤ ਵਧੀਆ ਗੱਲ ਆ ਤੇ ਮਾਣ ਮਹਿਸੂਸ ਹੁੰਦਾ ਵੀ ਸਾਡੇ ਕੋਈ ਸਿਖਾਈਆਂ ਚੀਜ਼ਾਂ ਇਹ ਉਹ ਪਲੇਅਰ ਖੇਡ ਰਹੇ ਆ।
ਭਾਜੀ ਕੋਈ ਸੋਢੀ ਭਾਜੀ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਕੋਈ ਕਮੀ ਪੇਸ਼ੀ ਸਾਡੇ ਵੱਲੋਂ ਜਾਂ ਗਰਾਊਂਡ ਦੇ ਵਿੱਚੋਂ ਜਾਂ ਕੁਝ ਵੀ ਤੁਹਾਨੂੰ ਲੱਗਦਾ, ਤੁਸੀਂ ਸਾਨੂੰ ਜ਼ਰੂਰ ਦੱਸ ਕੇ ਜਾਓ ਜੇ ਕੋਈ ਵੀ ਤੁਹਾਨੂੰ ਲੱਗਦਾ।
ਨਹੀਂ ਭਾਜੀ, ਕੋਈ ਕਮੀ ਨਹੀਂ, ਹਰ ਇੱਕ ਚੀਜ਼ ਅਵੇਲੇਬਲ ਆ, ਪਾਣੀ ਆ, ਚਾਹ ਆ, ਠੀਕ ਆ, ਸਾਰਾ ਕੁਛ ਅਵੇਲੇਬਲ ਆ। ਬਹੁਤ ਵਧੀਆ ਦੂਆ ਆ ਤੁਹਾਡਾ ਅਰੇਂਜਮੈਂਟ ਤੇ ਬੜੀ ਸਕੂਨ ਹੋਇਆ ਖੇਡ ਕੇ ਤੇ ਇੱਕ ਲਾਈਵ ਤੁਹਾਡਾ ਜਿਹੜਾ ਨਾ ਬਹੁਤ ਵਧੀਆ ਆਇਆ ਭਾਜੀ। ਜੋ ਵੀ ਬਾਈ ਲਾਈਵ ਕਰਦੇ ਆ ਬੜਾ ਦੇਖਣ ਨੂੰ ਤੇ ਫੈਮਿਲੀ ਜਦੋਂ ਆਪਾਂ ਬੈਠ ਕੇ ਦੇਖਦੇ ਆ, ਉਹ 'ਚ ਗਾਲ ਗਲੋਚੀ ਨਹੀਂ ਹੈਗੀ ਜਾਂ ਕੁਛ ਵੀ ਇੱਦਾਂ ਦੀ ਹੈ ਨਹੀਂ ਤੇ ਸਾਨੂੰ ਬੜਾ ਵਧੀਆ ਲੱਗਦਾ। ਨਹੀਂ ਤਾਂ ਫੈਮਿਲੀ 'ਚ ਬੈਠ ਕੇ ਦੇਖ ਨਹੀਂ ਹੁੰਦਾ ਕਿ ਮਗਰ ਗਾਲ ਕੱਢੀ ਜਾਂਦੇ ਜਾਂ ਹੋਰ ਕੁਛ ਆ, ਬਟ ਲਾਈਵ ਬਹੁਤ ਵਧੀਆ ਆ ਭਾਜੀ।
Thank you ਭਾਜੀ, ਖੇਡਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭਾਜੀ। ਤਾੜੀਆਂ ਮਾਰ ਦਿਓ ਮੀਰਪੁਰ ਲੱਖੇ ਲਈ ਤੇ ਤਾੜੀਆਂ ਘਟਾਰੋ ਦੀ ਟੀਮ ਲਈ ਵੀ ਮਾਰ ਦਿਓ, ਕਹਿੰਦੇ ਵਧੀਆ ਖੇਡਦੇ ਆ ਮੁੰਡੇ। ਚਲੋ ਅੱਜ ਦਿਨ ਦਿਨ ਦੀ ਗੱਲ ਹੁੰਦੀ ਆ, ਘਟਾਰੋ ਦੇ ਮੁੰਡੇ ਬਹੁਤ ਨਾਮਵਰ ਪਲੇਅਰ ਆ ਸਾਰੇ ਪਾਸੇ ਆਪਣੇ ਏਰੀਏ ਦੇ ਵਿੱਚ। ਦੋਨੇ ਟੀਮਾਂ ਦੇ ਤਾੜੀਆਂ ਮਾਰ ਦਿਓ, ਸਾਡੇ ਉਸਮਾਨਪੁਰ ਦੇ ਵਿੱਚ ਟੂਰਨਾਮੈਂਟ ਦੇ ਵਿੱਚ ਹਿੱਸਾ ਲਿਆ, ਅਸੀਂ ਧੰਨਵਾਦੀ ਹਾਂ ਭਾਜੀ ਤੁਹਾਡੇ ਤੇ ਤੁਹਾਡੀ ਟੀਮ ਦੇ। ਆਜੋ ਭਾਜੀ ਆਪਾਂ।